ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਗਵਾਨ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚੱਕ ਮਿਸ਼ਰੀ ਖਾਨ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਚਾਰ ਪਸ਼ੂ ਵਿਖਾਵਾਂਗੇ, ਇੱਕ ਤੋਕੜ ਗੱਭਣ ਝੋਟੀ ਆ ਤੇ ਦੋ ਤਾਜ਼ੀਆਂ ਸੂਈਆਂ ਵਾ। ਤੇ ਆਪਾਂ ਪਹੁੰਚੇ ਆ ਵੀਰ ਡਿਪਟੀ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਵਧੀਆ।
ਹੋਰ ਠੀਕ ਠਾਕ ਪਰਿਵਾਰ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਈ ਡਿਪਟੀ ਜੀ, ਪਿੰਡ ਚੱਕ ਜੀ ਮਿਸਰੀ ਖਾਨ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ।
ਤੇ ਭਈਆ ਪਹਿਲੇ ਨੰਬਰ ਤੇ ਝੋਟੀ ਦੱਸਿਓ ਕਿੰਨਵੇਂ ਸੂਏ ਸੂਈ ਹੈ?
ਪਹਿਲਾ ਹੀ ਸੂਆ ਜੇ ਝੋਟੀ।
ਅੱਛਾ ਜੀ।
ਹਾਂਜੀ, ਤੇ ਮਗਰ ਕੱਟੀ ਵੇਖਾਓ ਕਿਦਾਂ ਦੀ ਆ।
ਠੀਕ ਹੈ ਠੀਕ ਹੈ। ਲਓ ਜੀ, ਫੀਮੇਲ ਕਾਫ ਜੇ ਪਿੱਛੇ, ਇਹ ਵੀ ਕਿਸੇ ਚੰਗੇ ਸੀਮਨ ਦੀ ਆ।
ਹਾਂਜੀ, ਤਿੰਨਾਂ ਦਿਨਾਂ ਦੀ ਸਾਰੀ, ਤਿੰਨਾਂ ਦਿਨਾਂ ਦੀ ਸਾਰੀ ਸੂਈ ਜੇ ਝੋਟੀ।
ਅੱਛਾ ਜੀ।
ਹਾਂਜੀ, ਤੇ ਇਹ ਮਾਲਵੇ ਤੋਂ ਮੰਨ ਲਓ ਟੀਕਾ ਉਧਰੋਂ ਹੀ ਭਰਿਆ ਆ, ਤੇ ਇਹਦੀ ਮਾਂ ਦਾ ਮੰਨ ਲਓ ਜਦੋਂ ਇਹਦੀ ਮਾਂ ਨਾ ਜਿਹੜੀ ਮਾਲਵੇ ਤੋਂ ਲਿਆਇਆ ਵੀਰ ਉਹ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ। ਹਾਂਜੀ ਹਾਂਜੀ।
ਠੀਕ ਹੈ, ਮਗਰ ਆਈ।
ਅੱਛਾ ਅੱਛਾ।
ਹਾਂ, ਮਗਰ ਕੱਟੀ ਆਈ ਉਧਰੋਂ ਦਾ ਟੀਕਾ ਏ।
ਠੀਕ
ਵੇਖੋ ਝੋਟੀ ਦੇ ਥਣ ਵਾਨਾ ਕਿੱਡਾ ਸੋਹਣਾ ਆ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਥਣ ਥੁਣ ਬਹੁਤ ਹੀ ਚੰਗਾ ਨੋਕ ਵਾਲਾ ਥਣ ਆ।
ਭਾਜੀ ਉਹਨਾਂ ਨਾਲ ਛਿੱਕੀ ਪਾ ਛੱਡੀ ਝੋਟੀ ਨੂੰ, ਜਿੱਦਾਂ ਝੋਟੀ ਗੱਭਣੀ ਮਾੜਾ ਜਿਹਾ ਕਿਤੇ ਇਹਦੇ ਭਾਰ ਪਾਉਂਦੀ ਸੀ ਤੇ ਉਹਨਾਂ ਡੇਰਾ ਸੀ ਤੇ ਉਹਨਾਂ ਛਿੱਕੀ ਪਾਤੀ ਆ।
ਅੱਛਾ ਜੀ। ਠੀਕ ਹੈ ਠੀਕ ਹੈ ਜੀ। ਅੱਛਾ ਜੀ, ਤੇ ਹੁਣ ਹੁਣ ਤਾਂ ਨਹੀਂ ਨਾ ਕੋਈ ਪ੍ਰੋਬਲਮ?
ਠੀਕ।
ਮੈਂ ਨਾ ਵੀਰ ਜੀ ਵੀਡੀਓ ਬਣੀ ਆ, ਰਾਤ ਦੀ ਆਪਣੇ ਕੋਲ ਆਈ ਆ, ਬੈਠੀ ਖਲੋਤੀ ਭਾਰ ਝੋਟੀ ਪਾ ਜੇ ਤੇ ਸਾਡੀ ਗਰੰਟੀ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਤਿੰਨਾਂ ਦਿਨਾਂ ਸਾਰੀ ਝੋਟੀ ਸੂਈ ਆ। ਆ ਭਾਜੀ ਦਾਗ ਪਏ, ਪਤਾ ਇਧਰੋਂ ਜਾਵੇ ਲੱਦੀ ਮੁੜ ਕੇ ਕੋਈ ਵੀਰ ਕਵੇ ਦਾਗ ਦੱਸੀ ਚੰਗੀ ਆ।
ਠੀਕ ਹੈ ਠੀਕ ਹੈ। ਹਾਂਜੀ ਹਾਂਜੀ। ਨਹੀਂ ਦੱਸਿਆ, ਬਿਲਕੁਲ ਸਹੀ ਗੱਲ, ਦੱਸਣਾ ਜ਼ਰੂਰੀ ਹੈ।
ਹੁਣ ਝੋਟੀ ਭਾਰ ਪਾ ਜੇ ਤੇ ਸਾਡੀ ਫੁੱਲ ਗਰੰਟੀ ਹੈ।
ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਭਾਜੀ ਡਾਕਟਰ ਨੇ ਆਖਿਆ ਵੀ ਦਿਹਾੜੀ ਡੰਗ ਵੰਡ ਵੁੰਡ ਘੱਟ ਪਾਓ ਇਹਨੂੰ।
ਲਓ ਬਾਈ ਜੀ, ਭਾਰ ਭੂਰ ਦੀ ਬਾਈ ਦੀ।
ਹਾਂਜੀ, ਇਹ ਤਾਜੀ ਤਾਂ ਸੂਈ ਤੁਹਾਡੇ ਸਾਹਮਣੇ।
ਅੱਛਾ ਅੱਛਾ।
ਹਾਂ, ਤੇ ਖੋਲ ਕੇ ਆਪਾਂ ਵਿਖਾਉਂਦੇ ਆ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਕੱਦ ਕਾਠ ਚੰਗਾ ਵਾ ਝੋਟੀ ਦਾ ਤੇ ਹੈ ਵੀ ਜੈਡ ਬਲੈਕ ਆ।
ਥਣ ਥੁਣ ਬੜਾ ਸੋਹਣਾ ਲੱਗਾ, ਸਿੰਗੀ ਸੁੰਗੀ ਬੜੀ ਸੋਹਣੀ।
ਤੇ ਕਰੋ ਚੈੱਕ ਤੁਸੀਂ, ਸਿੰਗ ਸੁੰਗ ਵੀ ਬਹੁਤ ਚੰਗਾ ਲੱਗਾ ਵਾ। ਤੇ ਥਣ ਥੁਣ ਦਾ ਵੀ ਐ ਕਮਾਲ ਹੋਈ ਪਈ ਆ। ਕਰੋ ਚੈੱਕ, ਕੱਲਾ ਕੱਲਾ ਥਣ, ਥਣ ਵੀ ਨੋਕ ਵਾਲਾ ਜੀ। ਇਹ ਬਾਈ ਕਿੰਨਾ ਇੱਕੋ ਇਸ ਟਾਈਮ ਬੌਲਾ ਲਾ ਲਈਏ ਜਾਂ ਦੁੱਧ?
ਅੱਠ ਲੀਟਰ ਜੇ ਭਾਜੀ
ਠੀਕ ਹੈ। ਲਓ ਬਾਈ ਜੀ, ਅੱਠ ਲੀਟਰ ਜਿਹੜਾ ਐ ਬੌਲਾ ਹੀ ਤਿਆਰ ਆ ਬਿਲਕੁਲ। ਤੇ ਕਿੰਨਾ ਕੁ ਭਰ ਦੂਗੀ ਦੁੱਧ?
ਦੁੱਧ, ਤੇਰਾਂ ਚੌਦਾਂ ਕਿਲੋ ਵਾਲੀ ਝੋਟੀ ਆ। ਤੁਹਾਨੂੰ ਵੀ ਪਤਾ ਵੀ ਥਣ ਭਾਂਡੇ ਦੀ ਸੋਹਣੀ ਝੋਟੀ, ਇਹੋ ਜਿਹਾ ਥਣ ਨਹੀਂ ਪਹਿਲਣ ਨੂੰ ਲੱਗਾ ਹੁੰਦਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਾਕੀ ਬੈਠੀ ਖਲੋਤੀ ਦੀ ਆਪਾਂ ਵੀਡੀਓ ਬਣਾਈ ਆ, ਕੋਈ ਭਾਰ ਦਾ ਸ਼ਿਕਾਇਤ ਨਹੀਂ, ਆਪਣੀ ਐ ਗਰੰਟੀ ਆ ਫੁੱਲ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ। ਅੱਛਾ ਜੀ। ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਬਾਈ ਜੀ, ਪਿੱਛੇ ਪੁੱਛੇ ਦੀ ਬਾਈ ਦੀ ਫੁੱਲ ਗਰੰਟੀ ਆ।
ਝੋਟੀਆਂ ਦੇ ਭਾਈ ਤੁਹਾਨੂੰ ਪਤਾ ਇਦਾਂ ਦੀਆਂ ਇੱਕ ਲੱਖ ਤੀਹ ਤੀਹ ਹਜ਼ਾਰ ਦੀਆਂ ਵਿਕਣ ਡੀਆਂ ਜੀ, ਤੇ ਪਰ ਆਪਾਂ ਨਿਗਾਹ ਜਿਹਾ ਰੇਟ ਕਰ ਦੇਣਾ ਹੈ, ਦੇ ਦਈਏ ਤਰਾਨਵੇਂ ਹਜ਼ਾਰ ਦੀ।
ਹਾਂਜੀ ਹਾਂਜੀ। ਠੀਕ ਹੈ ਠੀਕ ਹੈ। ਕਰ ਦਈਏ ਮੈਂ ਤਾਂ ਮਾਨਤਨ ਖੁੱਲਾ ਹੀ।
ਨੱਬੇ ਨੂੰ ਦਸ ਦਸ ਦੋ ਜੋ ਛਡਾਉਣਾ ਛਡਾ ਲਓ ਅੱਜ।
ਦੋ ਹਜ਼ਾਰ ਦੋ ਛੱਡ ਦਈਏ।
ਹਾਂਜੀ, ਨੱਬੇ ਚ ਭਾਜੀ ਪੰਜ ਹੀ ਛੱਡ ਦਾਂਗੇ,
ਲਓ ਜੀ, ਪਚਾਸੀ ਹਜ਼ਾਰ।
ਪਚਾਸੀ।
ਪਚਾਸੀ ਹਜ਼ਾਰ ਦੀ, ਦੋ ਹਜ਼ਾਰ ਹੋਰ ਛੱਡ ਦਾਂਗੇ,
ਠੀਕ ਹੈ। ਤਿਰਾਸੀ ਦੀ।
ਤਿਰਾਸੀ ਦੀ।
ਤਿਰਾਸੀ ਹਜ਼ਾਰ ਦੀ। ਤੇ ਭਾਜੀ ਜੇ ਕੋਈ ਨੇ ਹੋਰ ਕਰਾਉਣਾ ਨਾ, ਪੂਰੇ ਅੱਸੀ ਹਜ਼ਾਰ ਦੀ ਝੋਟੀ ਦੇਣੀ ਜੀ, ਪੂਰੇ ਅੱਸੀ ਹਜ਼ਾਰ ਦੀ ਦੇਣੀ ਹੈ ਝੋਟੀ ਬਸ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਖੁੱਲੀ ਛੋਟ ਕਰਤੀ ਜੀ ਵੀਰ ਨੇ।
ਠੀਕ
ਹਾਂ, ਵਿੱਚ ਛੋਟ ਛੱਪਾ ਹੀ ਬਸ ਉਹ ਥੋੜਾ ਬਹੁਤਾ ਹੋਰ ਹੋ ਜਾਊਗਾ, ਕੋਈ ਗੱਲ ਨਹੀਂ।
ਠੀਕ ਹੈ ਠੀਕ ਹੈ ਜੀ। ਲਓ।
ਠੀਕ ਹੈ।
ਠੀਕ ਹੈ ਠੀਕ ਹੈ। ਲਓ ਜੀ, ਮੌਕੇ ਤੇ ਹੋਰ ਵੀ ਹੋਰ ਵੀ ਛੋਟ ਛੱਪਾ ਬਾਈ ਕਹਿੰਦਾ ਕਿ ਕਰ ਦਾਂਗੇ।
ਹਾਂਜੀ ਹਾਂਜੀ ਹਾਂਜੀ, ਠੰਡੀ ਧੀਰੀ ਬੜੀ ਦੇਖੋ।
ਤੇ ਕਰੋ ਚੈੱਕ, ਬਾਕੀ ਸੀਲੀਆਂ ਸੁਲੀਆਂ ਬਹੁਤ ਆ ਝੋਟੀ ਵਿੱਚ।
ਅਜੇ ਟਾਈਮ ਕੁਝ ਨਹੀਂ ਹੈ ਤੁਹਾਡੇ ਸਾਹਮਣੇ, ਸਵੇਰੇ ਆਪਾਂ ਪੰਜ ਵਜੇ ਚਵਾਈ ਕੀਤੀ ਆ, ਪੰਜ ਤੋਂ ਪੰਜ ਦੋਵੇਂ ਟਾਈਮ ਕੋ ਚੋ ਕੇ ਖੜੇ, ਅੱਠ ਸਾਢੇ ਅੱਠ ਲੀਟਰ ਬੋਲੀ ਆ ਝੋਟੀ ਕੋ।
ਅੱਛਾ ਅੱਛਾ। ਠੀਕ ਹੈ
ਠੀਕ ਹੈ,
ਠੀਕ ਹੈ ਠੀਕ ਹੈ ਜੀ।
ਹਾਂਜੀ,
ਲਓ।
ਲਓ ਬਾਈ ਜੀ, ਆਜੋ ਹੁਣ ਦੂਜੇ ਨੰਬਰ ਤੇ।
ਦੱਸਿਓ ਬਾਈ ਆਪ।
ਇਹਦਾ ਸੂਆ ਭਾਜੀ ਭਾਵੇਂ ਕੋਈ ਦੂਜਾ ਲਾ ਲੇ, ਭਾਵੇਂ ਕੋਈ ਤੀਜਾ ਲਾ ਲੇ।
ਅੱਛਾ ਜੀ।
ਹਾਂਜੀ, ਇਹ ਤਿੰਨਾਂ ਮਹੀਨਿਆਂ ਤੋਂ ਅੰਦਰ ਸੂਈ ਆ ਮੱਝ, ਬੱਚਾ ਨਹੀਂ ਹੈਗਾ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਬਾਹਰੋਂ ਡੇਰੇ ਦੇ ਤੋਂ ਲਈ ਆ, ਬੱਚਾ ਵੇਖਿਆ, ਤਿੰਨਾਂ ਮਹੀਨਿਆਂ ਅੰਦਰ ਸੂਈ, ਚੋਣ ਚਾਣ ਇਹ ਵੀ ਬੜੀ ਓਕੇ ਜੀ।
ਅੱਛਾ ਜੀ, ਇਹਦੇ ਕੋਲ ਕਿੰਨਾ ਦੁੱਧ ਪੱਕਾ?
ਇਹ ਮੇਰੇ ਕੋਲ ਨਾ ਪਰਸੋਂ ਦੀ ਆਈ, ਥੋੜਾ ਜਿਹਾ ਦਿਲ ਨਹੀਂ ਲਾਇਆ। ਦੁੱਧ ਦੇ ਕੋਲ ਅੱਠ ਕਿਲੋ ਸੀ, ਹੁਣ ਅਸੀਂ ਸੱਤ ਕਿਲੋ ਕਹਿ ਕੇ ਦਵਾਂਗੇ।
ਅੱਛਾ ਅੱਛਾ।
ਹਾਂਜੀ, ਸੱਤਾਂ ਤੋਂ ਮਸਾ ਘਟਦਾ ਹੀ ਆ, ਵੱਧਦਾ ਨਹੀਂ ਹੈ, ਝੂਠ ਨਹੀਂ ਮਾਰ ਕੇ ਦੇਣੀ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ।
ਹੈਗਾ ਅੱਠ ਹੀ ਤੇ ਇਹ ਬਣੀ ਵੀ ਹੈਗੀ ਜੇ ਮੰਨ ਲਓ ਗਾੜੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਤੇ ਉਹ ਕਿੰਨਾ ਕੁ ਟਾਈਮ ਹੋ ਗਿਆ ਬਣੀ ਨੂੰ?
ਹਾਂਜੀ ਹਾਂਜੀ। ਉਹਨੂੰ ਇਹਨੂੰ ਡੇਢ ਕੁ ਮਹੀਨਾ ਹੋਇਆ, ਗਾਰੰਟੀ ਨਹੀਂ ਆਪਾਂ ਦੇ ਸਕਦੇ ਡੇਢ ਦੀ।
ਅੱਛਾ ਅੱਛਾ।
ਬਾਕੀ ਉਹਨਾਂ ਦੇ ਘਰ ਦੀ ਨਹੀਂ ਹੈ ਵੀ, ਉਹ ਆਂਦੇ ਮੱਝ ਸਾਡੀ ਫਿਰਦੀ ਨਹੀਂ ਹੁੰਦੀ। ਬਾਕੀ ਡੇਢ ਮਹੀਨੇ ਤੁਹਾਡੇ ਸਾਹਮਣੇ ਚੈੱਕ ਵੀ ਨਹੀਂ ਹੋਣੀ ਉਹਨਾਂ ਦੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਇਹਦਾ ਵੀ ਚੰਗਾ ਆ ਗਿਆ ਵਾ ਤੇ ਸਿੰਗਲ ਹੱਡੀ ਆ।
ਸਿੰਗੀ ਸਿੰਗੀ ਤਿੰਨ ਸੌ
ਤੇ ਇਸ ਟਾਈਮ ਇਹਦੇ ਕੋਲ ਜਿਹੜਾ ਸੱਤ ਲੀਟਰ ਬਿਲਕੁਲ ਦੁੱਧ ਜਿਹੜਾ ਗਰੰਟੀ ਵਾਲਾ ਤਿਆਰ ਆ।
ਲੇਵਾ ਲੂਵਾ ਵਿਖਾ ਦਿਓ ਕਿੱਡਾ ਸੋਹਣਾ ਇਹਦਾ ਵੀ।
ਤੇ ਥਣ ਲੇਵਾ ਬਹੁਤ ਹੀ ਚੰਗਾ। ਤੇ ਬਾਈ ਸੱਜਣ ਨੇ ਕਿੰਨਾ ਕੁ ਭਰਿਆ ਫਿਰ?
ਸੱਜਰ ਨੇ ਭਾਜੀ ਪੰਦਰਾਂ ਕਿਲੋ ਭਰਿਆ ਜੀ ਦੁੱਧ।
ਅੱਛਾ ਜੀ।
ਤਿੰਨਾਂ ਕੁ ਮਹੀਨੇ ਸੂਈ ਆ, ਤਿੰਨਾਂ ਸਾਢੇ ਤਿੰਨਾਂ ਮਹੀਨੇ ਸੂਈ ਸਾਰੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ, ਬਾਕੀ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਇਹ ਭਾਜੀ ਫਿਰਦੀ ਨਹੀਂ ਹੁੰਦੀ ਉਹ ਵੀਰਾਂ ਦੇ, ਮੰਨ ਲਓ ਚਾਲੀ ਕੁ ਦਿਨ ਨੂੰ ਬਣੀ ਨੂੰ, ਇਹ ਫਿਰਦੀ ਨਹੀਂ ਹੁੰਦੀ ਮਹੀਂ।
ਅੱਛਾ ਅੱਛਾ। ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਆਹ ਤੇ ਚਲੋ ਕੋਈ ਦਸ ਕੁ ਦਿਨ ਹੋਰ ਸਾਂਭ ਕੇ ਚੈੱਕ ਕਰਾ ਸਕਦਾ ਆਪਣੀ।
ਹਾਂ, ਬਾਕੀ ਆਪਾਂ ਉਸ ਹਿਸਾਬ ਨਾਲ ਦੇ ਦੇਣੀ, ਖਾਲੀਆਂ ਹਿਸਾਬ ਨਾਲ ਆਪਾਂ ਦੇ ਦੇਣੀ, ਕੋਈ ਦੁੱਧ ਵੀਰ ਪੀਵੇ ਨਜ਼ਾਰੇ ਲਵੇ।
ਠੀਕ ਹੈ, ਠੀਕ ਹੈ। ਤੇ ਕੀ ਇਹਦਾ ਫਿਰ ਮੁੱਲ ਕਰਨਾ ਜੇ?
ਹਾਂਜੀ ਹਾਂਜੀ। ਮੁੱਲ ਭਾਜੀ ਇਹਦਾ ਭਾਵੇਂ ਬਾਹਰ ਤਰੇਹਠ ਕਰੀਏ ਤੇ ਇਹਦਾ ਸੱਠ ਹਜ਼ਾਰ ਚ ਦੋ ਹਜ਼ਾਰ ਛੋਟ ਹੋ ਜੂਗੀ, ਅਠਵੰਜਾ ਹਜ਼ਾਰ ਦੀ ਦੇ ਦਾਂਗੇ ਭਾਜੀ।
ਹਾਂਜੀ। ਅਠਵੰਜਾ। ਠੀਕ ਹੈ, ਚਲੋ ਮੌਕੇ ਤੇ ਥੋੜਾ ਜਿਹਾ ਬਹੁਤੇ ਹੋਰ ਕਰ ਦਿਓ।
ਹਾਂਜੀ ਭਾਜੀ, ਛਪੰਜਾ ਦੀ ਦੇ ਦਾਂਗੇ।
ਠੀਕ ਹੈ। ਲਓ ਬਾਈ ਜੀ, ਛਪੰਜਾ ਹਜ਼ਾਰ ਦੀ
ਹਾਂਜੀ, ਨਿੱਕੇ ਨਿੱਕੇ ਭਾਅ ਆ ਤੁਹਾਡੇ ਸਾਹਮਣੇ, ਦੁੱਧ ਕੋਈ ਪੀਊ ਨਜ਼ਾਰੇ ਲਊਗਾ।
ਤੇ ਸੱਤ ਲੀਟਰ ਕਰਮ ਵਾਲੀ ਦੁੱਧ ਵੀ ਦੇਈ ਜਾਂਦੀ ਆ। ਤੇ ਗਾਂਹ ਜੇ ਅੱਗੇ ਨਿਕਲ ਗਈ ਤੇ ਕਿਸੇ ਦੀ ਕਿਸਮਤ ਤੇ ਰੁਪਈਆਂ ਦੀ ਬਣ ਜਾਣੀ ਝੋਟੀ।
ਆ ਗਈ ਤੋਕੜ ਗੱਭਣ, ਵੇਖੋ ਕਿੱਡੀ ਤਗੜੀ ਤੋਕੜ ਗੱਭਣ ਮਹੀਂ।
ਤੇ ਦੱਸਿਓ ਬਾਈ ਇਹਦੇ ਬਾਰੇ ਹੁਣ।
ਤੋਕੜ ਗੱਭਣ ਵੇਖ ਲਓ, ਸੱਜਣਾ ਵਰਗੀ ਚੱਡਾ ਵੇਖ ਲਓ।
ਠੀਕ ਹੈ, ਠੀਕ ਹੈ। ਲਓ ਬਾਈ ਜੀ।
ਦੁੱਧ ਇਹਦੇ ਕੋਲ ਹੈਗਾ ਦਸ ਕਿਲੋ, ਸਾਡੇ ਕੋਲ ਨੇ ਦਿਲ ਨਹੀਂ ਲਾਇਆ, ਪੱਠੇ ਪੁੱਠੇ ਘੱਟ ਖਾਦੇ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਤੇ ਬਾਕੀ ਹੁਣ ਆਪਾਂ ਸੱਤ ਕਿਲੋ ਕਰਕੇ ਦਵਾਂਗੇ, ਵਿਖਾਵਾ ਅੱਠਾਂ ਦਾ ਹੀ ਹੋਊਗਾ।
ਅੱਛਾ ਜੀ। ਇਹ ਕਿੰਨੇ ਚਿਰ ਦੀ ਗੱਭਣ?
ਇਹ ਛੇ ਮਹੀਨੇ ਦੇ ਉੱਤੇ ਥੋੜੀ ਜਿਹੀ, ਛਿਆਂ ਦੀ ਕੋਈ ਲਾਵੇ।
ਠੀਕ ਹੈ, ਠੀਕ ਹੈ।
ਛਿਆਂ ਦੀ ਲਾਓ।
ਲਓ ਬਾਈ, ਛੇ ਮਹੀਨੇ ਦੀ ਚੈੱਕ ਪਾਸ ਆ ਤੇ ਸੱਤ ਤੋਂ ਅੱਠ ਲੀਟਰ ਦੱਸਿਆ।
ਹਾਂ, ਛੇ ਮਹੀਨੇ ਤੋਂ ਦੋ ਚਾਰ ਦਿਨ ਉੱਤੇ ਹੀ ਨਿਕਲੀ ਆ। ਹਾਂ ਆ ਸੱਤ ਲੀਟਰ ਲਾਓ।
ਠੀਕ ਹੈ। ਲਓ ਜੀ, ਸੱਤ ਲੀਟਰ ਜਿਹੜਾ ਦੁੱਧ ਵੀ ਬਿਲਕੁਲ ਤਿਆਰ। ਤੇ ਇਹਨੇ ਬਾਈ ਸੱਜਰ ਦਾ ਤੇ ਸੱਜਰ ਨੇ ਹਰੇ ਇਹਨੇ ਕਿੰਨਾ ਭਰਿਆ?
ਮਹੀਂ ਪੂਰੀ ਪੂਰੀ ਵੱਡੀ ਮਹੀਂ ਆ, ਵੇਖ ਲਓ। ਇਹਨੇ ਭਾਜੀ ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਚ ਮੱਝ ਆ, ਵੇਖ ਲਓ ਕਿਤੇ ਜਾਤ ਪਾਤ ਵਾਲੀ ਮੱਝ ਆ। ਤੇ
ਲਓ ਜੀ, ਫੇਸ ਕੁਆਲਿਟੀ ਕਰੋ ਚੈੱਕ ਤੁਸੀਂ ਤੇ ਵੱਡੇ ਕੱਦ ਕਾਠ ਵਾਲੀ ਆ। ਤੇ ਸੋਲਾਂ ਸਤਾਰਾਂ ਲੀਟਰ ਬਾਈ ਕਹਿੰਦਾ ਕਿ ਸੱਜਰ ਨੇ ਦੁੱਧ ਭਰਿਆ ਵਾ। ਤੇ ਐਸ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਜਿਹੜੀ ਵੱਡੀ ਆ ਵੱਡੀ ਕਹੀ ਜਾਂਦੀ ਤੁਹਾਡੇ ਸਾਹਮਣੇ, ਜਿਹੜੀ ਛੋਟੀ ਆ ਛੋਟੀ ਕਹਿ ਦਿੱਤੀ ਆ।
ਹਾਂਜੀ ਹਾਂਜੀ।
ਹਾਂ ਵੀਰ ਕੋਈ ਇੱਥੇ ਆਵੇ ਆਪਣੀ ਵੇਖ ਖੜੇ।
ਠੀਕ ਹੈ, ਠੀਕ ਹੈ। ਲਓ ਜੀ, ਚੰਗੇ ਕੱਦ ਕਾਠ ਵਾਲੀ ਆ ਤੇ ਮਿਲਕ ਰਿਕਾਰਡ ਵੀ ਚੰਗਾ ਵਾ ਸੱਜਰ ਦਾ। ਹੁਣ ਛੇ ਮਹੀਨੇ ਦੀ ਇਸ ਟਾਈਮ ਚੈੱਕ ਪਾਸ ਤੇ ਸੱਤ ਲੀਟਰ ਜਿਹੜਾ ਦੁੱਧ ਬਿਲਕੁਲ ਰੈਡੀ ਆ। ਤੇ ਇਹਦਾ ਅੱਛਾ ਜੀ।
ਸੱਜਰ ਮੱਝ ਇਹ ਵੀ ਭਾਜੀ ਬੜੀ ਮਹਿੰਗੀ ਆਈ ਹੈ। ਚਲੋ ਅਸੀਂ ਉਹ ਗੱਲ ਨਹੀਂ ਕਰਦੇ, ਅਸੀਂ ਕਿਹੜਾ ਭਾਜੀ ਨਾਲ ਗਏ। ਬਾਕੀ ਡੇਢ ਦੀ ਮਹੀਂ ਤੇ ਜਿੱਥੇ ਮਰਜ਼ੀ ਵੇਚ ਦਿੱਤੀ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਡੇਢ ਦੀ ਆ ਮਹੀਂ ਹੱਕ ਰੱਖਦੀ ਆ।
ਤੇ ਗਾਂ ਹੁਣ ਕਿੰਨਵਾਂ ਸੂਆ ਸੂਣਾ ਇਹਨੇ?
ਬਾਕੀ ਹੁਣ ਵੀ ਮੁੱਲ ਕਰਾਉਣ ਮੁੱਲ ਕਰਾਉਣ ਨੂੰ ਜੋ ਮਰਜ਼ੀ ਭਾਵੇਂ ਪਚਾਸੀ ਕਰਾ ਲਓ।
ਮੈਂ ਕਿੰਨਵਾਂ ਸੂਆ ਸੂਣਾ ਇਹਨੇ ਗਾਂ?
ਇਹਨੇ ਤੀਜਾ ਸੂਆ ਸੂਣਾ ਜੀ। ਮੁੱਲ ਕਰਾਉਣ ਨੂੰ ਅਜੇ ਵੀ ਭਾਵੇਂ ਪਚਾਸੀ ਕਰਾ ਲਓ ਮਹੀਂ ਦਾ, ਅੱਸੀ ਹਜ਼ਾਰ ਦਾ ਦੋ ਹਜ਼ਾਰ ਦਾ ਮਾਨਤਾਨ ਹੋਊਗਾ।
ਠੀਕ ਹੈ, ਠੀਕ ਹੈ ਜੀ। ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ।
ਸੱਤਰ।
ਅਠੱਤਰ ਹਜ਼ਾਰ ਦੀ ਮੱਝ ਦੇਵਾਂਗੇ ਸਿਰਫ।
ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਕੋਈ ਫੋਨ ਲਾਵੇ ਕੋਈ ਗੱਲ ਨਹੀਂ, ਕਰ ਦਾਂਗੇ ਉਹਦਾ। ਇੱਕ ਹੁਣ ਬੱਚਾ ਆਪਣੇ ਕੋਲ ਨੀਲੀ ਦਾ।
ਠੀਕ ਹੈ, ਠੀਕ। ਲਓ ਬਾਈ ਜੀ, ਮੌਕੇ ਤੇ ਹੋਰ ਵੀ ਮਾਨਤਾਨ ਬਾਈ ਕਹਿੰਦਾ ਕਿ ਜ਼ਰੂਰ ਕਰਾਂਗੇ। ਬਾਕੀ ਜਿਹੜਾ ਵੀਰ ਭਰਾ ਲੈ ਗਿਆ ਹਿਸਾਬ ਨਾਲ ਕਮੇਟੀ ਪਾਈ ਨਹੀਂ ਉਹਦੀ।
ਤੇ ਆਜੋ ਹੁਣ ਇੱਕ ਆਪਾਂ ਤੁਹਾਨੂੰ ਕੱਟਾ ਦਿਖਾਉਂਦੇ ਆ।
ਨੀਲੀ ਦਾ ਖੀਰਾ ਜਮੂ, ਅੱਖਾਂ ਦੇ ਵਿੱਚ ਭਾਜੀ ਪੂਰੀ ਤਾਰ ਹੈਗੀ ਆ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਕੋਈ ਵੀਰ ਇਹ ਨਾ ਕਵੇ ਕਾਲੀਆਂ ਏ, ਜਵਾਬ ਹੈਗਾ ਅੱਖਾਂ 'ਚ।
ਠੀਕ ਹੈ, ਠੀਕ ਹੈ। ਲਓ ਜੀ, ਅੱਖਾਂ ਦੋਵਾਂ 'ਚ ਜਵਾਬ ਹੈਗਾ ਜੀ ਤੇ ਚਾਵੇਂ ਪੈਰ ਧੋਤੇ ਆ ਤੇ ਮੱਥਾ ਚਿੱਟਾ ਆ ਗਿਆ।
ਹਾਂ, ਇਧਰ ਕਪੂਰ ਪਿਓਰ ਖੀਰਾ ਜੀ।
ਠੀਕ ਹੈ, ਠੀਕ ਹੈ। ਲਓ ਜੀ, ਖੀਰਾ ਬਿਲਕੁਲ ਅਜੇ।
ਹਾਂਜੀ, ਇਹਦਾ ਬੱਚਾ ਦੇ। ਹਾਂ, ਸੀਲ ਸੱਗ ਬੜਾ ਹੈ। ਸਿੰਗੀ ਵਿਖਾਓ ਕਿੱਦਾਂ ਦੀ ਲੱਗੀ ਇਹਦੀ।
ਠੀਕ ਹੈ, ਠੀਕ ਹੈ। ਲਓ ਜੀ, ਸਿੰਗ ਸੁੰਗ ਵੀ ਚੰਗਾ ਕਰ ਜੂਗਾ ਤੇ ਕੱਦ ਕੁੱਦ ਵੀ ਬਹੁਤ ਹੀ ਚੰਗਾ ਕਰ ਜਾਣਾ। ਜੇ ਕੋਈ ਵੀਰ ਭਰਾ ਲੈ ਗਿਆ ਸਾਂਭ ਵਾਲਾ ਤੇ ਚੰਗਾ ਮਾਲੀ ਬਣ ਜੂਗਾ ਵੀ।
ਮਈਆਂ ਜਿੱਡਾ ਹੀ ਆ ਤੇ
ਤੇ ਬਾਕੀ ਤੋਰਾ ਤਾਰਾ ਜਿਹੜਾ ਚੰਗਾ ਵਾ।
ਇੱਧਰ ਵਿਖਾ ਦਿਓ ਕੱਦ ਕੁੱਦ ਲੱਗਾ ਵੀਰ ਹਿਸਾਬ ਲਾ ਲੇ, ਮੱਝ ਜਿੱਡਾ ਹੀ ਤੁਹਾਡੇ ਸਾਹਮਣੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਸਿੱਧਾ ਗਾਡਰ ਵਰਗਾ ਤੇ।
ਬਿਲਕੁਲ ਸਹੀ ਗੱਲ ਹੈ। ਲਓ ਜੀ, ਚੰਗਾ ਮਾਲੀ ਬਣ ਜਾਣਾ ਨੇ ਵੀ।
ਹਾਂ, ਵੇਖ ਲਓ ਭਾਜੀ ਝੋਟੀ ਜਿੱਡਾ ਹੀ ਜੇ, ਕਿੰਨਾ ਕੁ ਫਰਕ ਹੈ ਕਿਤੇ।
ਥੋੜਾ ਹੀ ਫਰਕ ਹੈ, ਬਾਕੀ ਉਮਰ ਵੀ ਛੋਟੀ ਤੇ ਇੰਨੀ ਜ਼ਿਆਦਾ ਨਹੀਂ ਆ, ਉਮਰ ਵੀ ਛੋਟੀ ਹੈ ਜੇ।
ਹਾਂ, ਉਮਰ ਛੋਟੀ ਹੈ ਜੀ। ਹਾਂ
ਲਓ ਬਾਈ ਜੀ, ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਕੱਦ ਕੁੱਦ ਇਹਨੇ ਬਹੁਤ ਹੀ ਚੰਗਾ ਕਰ ਜਾਣਾ ਵਾ।
ਭਾਜੀ, ਵੀਰ ਸਾਹਮਣ ਵਾਲਾ ਕੋਈ ਲੈ ਜੇ ਨਾ ਤੇ ਕੋਈ ਗੱਲ ਨਹੀਂ, ਕੋਈ ਸ਼ੌਂਕ ਵਾਸਤੇ ਝੋਟਾ ਖੜੇ ਜੇ ਗਾਂਹ ਤਿਆਰ ਕਰਨਾ ਜਿਹਨੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਤੇ ਲਓ ਜੀ, ਟੈਸਟੀਕਲ ਵੀ ਜਿਹੜੇ ਚੰਗੇ ਕਰ ਜੂਗਾ।
ਹਾਂਜੀ ਹਾਂਜੀ, ਮੁੱਲ ਭਾਵੇਂ ਇਹਦਾ ਸੈਂਤੀ ਕਰਾ ਲਓ, ਭਾਵੇਂ ਅਠੱਤੀ ਕਰਾ ਲਓ, ਬੱਤੀ ਹਜ਼ਾਰ ਦਾ ਦੇ ਦਈਏ।
ਹੋਰ ਕਰ ਦਈਏ ਮੈਂ ਨਾ
ਦੱਸੋ ਤੁਸੀਂ, ਦੱਸੋ ਇਹਦਾ
ਅੰਦਰ ਨਾ ਕਰਕੇ ਤੀ ਨੂੰ
ਕਰ ਦਾਂਗੇ ਭਾਜੀ ਇੱਕ ਹਜ਼ਾਰ, ਇੱਕ ਹਜ਼ਾਰ ਹੋਰ ਛੱਡ ਦਾਂਗੇ, ਅਠਾਈ ਹਜ਼ਾਰ ਦਾ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਅਠਾਈ ਹਜ਼ਾਰ ਦਾ ਤੇ।
ਹਾਂ, ਰੇਟ ਭਾਜੀ ਮੇਰੇ ਉਹ ਨਿੱਕੇ ਨਿੱਕੇ ਹੁੰਦੇ ਜੀ, ਛੋਟ ਛੱਪੇ ਵਾਲੇ।
ਹਾਂਜੀ ਹਾਂਜੀ ਹਾਂਜੀ। ਨਹੀਂ, ਬਿਲਕੁਲ ਜਾਇਜ਼ ਮੁੱਲ ਹੈ, ਬਿਲਕੁਲ ਜਾਇਜ਼ ਮੁੱਲ ਆ।
ਹਾਂਜੀ, ਛੋਟ ਛੱਪੇ ਵਾਲੇ ਜੀ। ਹਾਂਜੀ ਹਾਂਜੀ, ਬਾਕੀ ਕੋਈ ਤਸੱਲੀ ਕਰੇ ਇੱਥੇ ਆ ਗਏ, ਅਸੀਂ ਨਹੀਂ ਆਂਦੇ ਵੀ ਇਸ ਤਰ੍ਹਾਂ ਕੋਈ ਲੱਦ ਕੇ ਲੈ ਜੇ, ਤਸੱਲੀ ਮੇਰਾ ਵੀਰ ਕੋਈ ਕਰ ਲਿਆ ਆ ਕੇ।
ਲਓ ਬਾਈ। ਠੀਕ ਹੈ, ਠੀਕ ਹੈ ਜੀ।
ਬਾਕੀ ਤੁਹਾਡੇ ਧੰਨਵਾਦ ਭਾਈ ਤੁਹਾਡਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਬਾਈ ਜੀ, ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਰੇਟ ਵੀ ਬਿਲਕੁਲ ਨਿੱਕੇ ਨਿੱਕੇ ਪਾਏ ਆ। ਤੇ ਬਾਕੀ ਜਿਹੜਾ ਪਸ਼ੂ ਇੱਥੇ ਸੋਇਆ ਵਾ, ਆਪਣੀ ਦੋ ਟਾਈਮ ਤਸੱਲੀ ਕਰ ਲਿਆ ਕਰੋ। ਤੇ ਇਹੋ ਹੀ ਵੀਰ ਡਿਪਟੀ ਦੀ ਬੇਨਤੀ ਆ, ਤੇ ਜਿਹੜਾ ਗੱਭਣ ਆ ਆਪਣਾ ਟਿੱਪ ਕੇ ਖੜਿਆ ਕਰੋ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।